ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪਿੱਥੋ, ਇਹ ਪਿੰਡ ਨੇੜੇ ਰਾਮਪੁਰੇ ਦੇ ਰਹਿ ਜਾਂਦਾ, ਬਠਿੰਡੇ ਜ਼ਿਲ੍ਹੇ ਦਾ ਇਹ ਪਿੰਡ ਹੈ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੀ ਸੜਕ ਦੇ ਲਗਭਗ ਨੇੜ ਦਾ ਇਹ ਪਿੰਡ, 3 ਕਿਲੋਮੀਟਰ ਸਾਈਡ ਤੇ ਅੱਠਵਾਂ ਹੋਊਗਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਹੀਫਰ ਵਹਿੜਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ ਰੂਟੀਨ ਦੇ ਵਿੱਚ। ਅੱਜ ਫੇਰ ਤੁਹਾਨੂੰ ਕਾਫੀ ਸਾਰੇ ਨਗ ਇਸ ਭਰਾ ਕੋਲੋਂ ਦਿਖਾਊਂਗਾ। ਬਹੁਤੀਆਂ ਵਹਿੜਾਂ ਜਿਹੜੀਆਂ ਵੱਛੀਆਂ ਇੱਥੇ ਖੀਰੀਆਂ ਹੈ। ਦੰਦਾਂ ਦੇ ਵਿੱਚ ਜਿਹੜੀਆਂ ਵਹਿੜਾਂ ਅੱਗੇ ਆਉਣਗੀਆਂ ਉਹ ਗੱਭਣ ਹੈ। ਚਾਰ ਵਹਿੜਾਂ ਇੱਧਰਲੇ ਪਾਸੇ ਤੁਸੀਂ ਗੱਭਣ ਦੇਖੋਗੇ। ਕੱਲਾ ਕੱਲਾ ਨਗ ਕੋਸ਼ਿਸ਼ ਰਹੂਗੀ ਤੋਰ ਕੇ ਦਿਖਾਉਣ ਦੀ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਨਗ ਤੁਸੀਂ, ਜਿਹੜੀ ਵੱਛੀ ਇੱਥੋਂ ਖਰੀਦਣੀ ਚਾਹੁੰਦੇ ਹੋ, ਉਹਦਾ ਹੱਕ ਹੈ ਵੀ ਤੁਸੀਂ ਤਸੱਲੀ ਕਰਕੇ ਖਰੀਦੋ। ਪਹਿਲਾਂ ਹੀ ਗੱਲ ਬਾਈ ਹੋਰਾਂ ਨਾਲ ਹੋਈ ਆ, ਤਾਂ ਇੱਥੇ ਤੁਸੀਂ ਕੋਈ ਵੀ ਟੈਸਟ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਗੱਭਣ ਨੂੰ ਚੈੱਕ ਪਾਸ ਕਰਾਉਣਾ ਜ਼ਰੂਰੀ ਹੈ ਤੇ ਉਹ ਜ਼ਰੂਰ ਕਰਵਾ ਕੇ ਲੈ ਕੇ ਜਾਇਓ। ਸੋ ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ। ਦੋਸਤੋ, ਇਧਰਲੇ ਪਾਸੇ ਅਸਰ ਵਹਿੜਾਂ ਵੱਡੇ ਕੱਦ ਕਾਠ ਚ ਹੈ, ਵੱਡੇ ਢਾਂਚਿਆਂ ਦੀਆਂ, ਇੱਥੋਂ ਸ਼ੁਰੂਆਤ ਕਰਾਂਗੇ। ਸਾਰੇ ਹੀ ਨਗ ਇਹ ਮੰਨਾਂਗੇ ਵੀ ਥੋੜੇ ਟਾਈਮ ਦੇ ਵਿੱਚ ਦੀ ਗੱਭਣ ਹੋਣ ਵਾਲੀ ਹੈ। ਤੁਸੀਂ ਇਸ ਸਾਈਡ ਤੇ ਜਿਹੜੀਆਂ ਵੱਛੀਆਂ ਦੇਖੋਗੇ, 2-2 3-3 ਮਹੀਨਿਆਂ 'ਚ, ਕਿਸੇ ਨੂੰ 1 ਮਹੀਨੇ ਬਾਅਦ, ਕਿਸੇ ਨੂੰ 2-3 ਮਹੀਨਿਆਂ 'ਚ ਤੁਸੀਂ ਗੱਭਣ ਕਰਵਾ ਸਕਦੇ ਹੋ ਜੇ ਚੰਗੀ ਸਾਂਭ ਸੰਭਾਲ ਕਰਦੇ ਹੋ। ਦੋ ਛੋਟੇ ਨਗ ਵੀ ਇੱਧਰ ਹੈਗੇ ਆ, ਉਹ ਵੀ ਤੁਹਾਨੂੰ ਲਾਸਟ ਉੱਤੇ ਦਿਖਾ ਦੂੰਗਾ। ਸੋ ਆਓ ਮਿਲੀਏ ਬਾਈ ਨੂੰ। ਪਹਿਲਾਂ ਆਪਾਂ ਇਸ ਸਾਈਡ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ, ਗੱਭਣ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ। ਰੋਹਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰੋਹਨ ਬਾਈ, ਆਈ ਜਾਂਦੇ ਆ ਰੂਟੀਨ ਚ ਪਸ਼ੂ ਫਿਰ ਵਿਕਰੀ ਵਾਲੇ?
ਹਾਂਜੀ, ਰੂਟੀਨ ਚ ਬਾਬੇ ਦੀ ਕਿਰਪਾ ਨਾਲ ਆਪਣੇ ਕੋਲੇ ਹੁੰਦੇ ਆ ਜੀ। ਅਫਸਰ ਤੇ ਗੱਭਣ ਵੱਛੀਆਂ ਆਪਣੇ ਕੋਲੇ 24 ਘੰਟੇ ਅਵੇਲੇਬਲ ਹੁੰਦੀ ਹੈ ਵੀਰੇ।
ਠੀਕ ਹੈ, ਅੱਜ ਵੀ ਕਾਫੀ ਸਾਰੇ ਨਗ ਆਪਾਂ ਦਿਖਾਵਾਂਗੇ।
ਹਾਂਜੀ, ਬਹੁਤ ਸਾਰੇ ਨਗ।
ਅੱਛਾ, ਇਹ ਕੁਛ ਕੁ ਪਸ਼ੂ ਵੱਛੀਆਂ ਅਜੇ ਨਵਾਈਆਂ ਨਹੀਂ, ਅੱਜ ਲਾਈਟ ਦੀ ਦਿੱਕਤ ਆ ਗਈ।
ਹਾਂਜੀ, ਇੱਕ ਲਾਈਟ ਦੀ ਦਿੱਕਤ ਹੈ, ਕੁਝ ਠੰਡ ਹੈ ਜੀ ਹਨਾ, ਤੁਹਾਨੂੰ ਪਤਾ ਵੀ ਫਾਰਮ ਜੋ ਮੌਕੇ ਤੇ ਆਈਆਂ ਸੀ ਵੱਛੀਆਂ ਕੁਛ, ਤਾਂ ਕਰਕੇ ਵੀ ਨਵਾਈਆਂ ਨਹੀਂ ਗਈਆਂ ਜੀ।
ਸਹੀ, ਠੀਕ ਹੈ, ਠੀਕ ਹੈ। ਸ਼ੁਰੂਆਤ ਪਰਲੇ ਪਾਸਿਓਂ ਕਰ ਲੈਂਦੇ ਹਾਂ, ਵੱਡੀਆਂ ਵੱਛੀਆਂ ਖੜੀਆਂ ਬਈ।
ਹਾਂਜੀ,
ਸੋ ਦੱਸੋ ਬਾਈ ਇੱਕ ਵੱਛੀ ਲਿਆਊਗਾ ਬਾਹਰ ਨੂੰ ਕੱਢ ਕੇ ਤੇ ਉਹ ਤੁਹਾਨੂੰ ਪਹਿਲਾਂ ਦਿਖਾ ਦਿਆਂਗੇ।
ਬਸ ਬੇਟਾ ਬਸ,
ਸਮਝਾਂ ਵੱਛੀਆਂ ਸਾਰੀਆਂ ਹੀ ਚੰਗੀਆਂ ਦੋਸਤੋ, ਇੱਕ ਮੌਸਮ ਇਹਨਾਂ ਦੇ ਅਨੁਕੂਲ ਆ, ਉਹਦੇ ਕਰਕੇ ਇਹ ਮਸਤੀ ਕਰਦੀਆਂ। ਖੀਰੀ ਕਨਫਰਮ ਵੱਛੀ।
ਆਜਾ ਬੇਟਾ, ਬਸ ਬਸ।
ਕੀਮਤ ਰੋਹਨ ਬਾਈ ਇਹਨਾਂ ਦੀ ਕੀ ਰਹਿਣ ਵਾਲੀ ਹੈ?
ਕੀਮਤ ਸਰ ਆਪਣਾ ਫੋਨ ਤੇ ਹੀ ਹੋਊਗੀ।
ਠੀਕ ਹੈ, ਸਾਰੀਆਂ ਵੱਛੀਆਂ ਦਾ ਰੇਟ ਫੋਨ ਤੇ ਰਹੂਗਾ।
ਹਾਂਜੀ ਸਰ, ਤੇ ਹਾਂਜੀ ਸਾਰੀਆਂ ਵੱਛੀਆਂ ਦਾ। ਤੇ ਬਾਕੀ ਹਨਾ ਵੀਰੇ ਆਪਣੇ ਭਰਾਵਾਂ ਨੂੰ ਬੇਨਤੀ ਹੈ ਵੀ ਜੈਨੂਅਨ ਕਸਟਮਰ ਹੀ ਫੋਨ ਕਰਨ, ਕਿਉਂਕਿ ਵੱਛੀਆਂ ਸਾਰੀਆਂ ਹੀ ਬਹੁਤ ਚੰਗੀਆਂ ਜੀ ਤੇ ਹਨਾ ਹਾਂ ਵੀ ਚੰਗੇ ਮੁੱਲ ਵਾਲੀਆਂ ਵੱਛੀਆਂ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਹੈ। ਸੋ ਦੋਸਤੋ ਵੱਛੀ ਦਾ ਰੰਗ ਪ੍ਰਿੰਟ ਦੇਖੋ, ਵਾਕਈ ਬਹੁਤ ਸੋਹਣੀ ਵੱਛੀ।
ਹਾਂਜੀ ਹਾਂਜੀ
ਚੰਗੇ ਕੱਦ ਕਾਠ ਦੀ ਹੈ।
ਇਹਨਾਂ ਦੀ ਸਰ ਆਹ ਦੋ ਵੱਛੀਆਂ ਦੀ AI ਹੋਈ ਵੀ ਆ।
ਠੀਕ ਹੈ।
ਹਾਂਜੀ, ਇਹਦੇ ਹੋ ਗਏ 35 ਕੁ ਦਿਨ, ਉਹਦੇ 27 28 ਦਿਨ ਹੋਏ ਜੀ।
ਠੀਕ ਹੈ, ਜੇ ਕਨਫਰਮ ਤਾਂ ਨਹੀਂ ਆਈ?
ਹਾਂਜੀ, ਕਨਫਰਮ ਨਹੀਂ ਜੀ ਸਰ।
ਠੀਕ ਹੈ, ਸੋ ਦੋਸਤੋ ਕਨਫਰਮ ਨਹੀਂ, 35 ਦਿਨ ਹੋ ਗਏ AI ਹੋਈ ਨੂੰ। ਬੜਾ ਸੋਹਣਾ ਸਟਰਕਚਰ। ਜੇ ਇਹਨੂੰ ਤੁਸੀਂ ਨਾ ਵੀ ਗੱਭਣ ਮੰਨੋ ਤੇ ਇਹ ਮੰਨ ਲਓ ਵੀ ਜਨਵਰੀ ਮਹੀਨੇ 'ਚ ਇਹਦੀ AI ਹੋ ਜਾਣੀ ਹੈ, ਕਿਉਂਕਿ ਐਡਾ ਕੱਦ ਕਾਠ ਜਾਂ ਇੰਨਾ weight ਇਹਦਾ ਹੈਗਾ ਵੀ ਇਹ ਗੱਭਣ ਹੋਣ ਦੇ ਯੋਗ ਹੈ। ਮੈਨੂੰ ਚਾਰ ਹੀ ਥਣ ਦਿਸਦੇ ਆ, ਬਾਕੀ ਥਣਾਂ ਦੀ ਫੋਟੋ ਬੇਸ਼ੱਕ ਤੁਸੀਂ ਵੀਰ ਤੋਂ ਮੰਗਾ ਲਿਓ, ਤੁਹਾਨੂੰ ਭੇਜ ਵੀ ਦੇਊ। ਲੱਤਾਂ ਸਿੱਧੀਆਂ ਬਿਲਕੁਲ, ਜਿੱਦਾਂ ਦੀ ਇੱਕ ਚੰਗੀ ਐਚਐਫ ਦੀਆਂ ਹੁੰਦੀਆਂ ਉਸੇ ਤਰ੍ਹਾਂ ਦੀਆਂ ਲੱਤਾਂ। ਇਹਦੇ ਨਾਲ ਇੱਕ ਹੋਰ ਬੜੀ ਨਰੋਈ ਵੱਛੀ, ਇਹਨੂੰ ਥੋੜੇ ਦਿਨ ਹੋਏ ਆ AI ਹੋਈ ਨੂੰ, ਪਰ AI ਹੋਈ ਵੀ ਹੈ।
ਸਰ ਦੰਦ ਚੈੱਕ ਕਰਵਾਓ।
ਦੰਦ ਪਹਿਲਾਂ ਦੇਖ ਲੈਂਦੇ ਹਾਂ ਦੋਸਤੋ ਆਪਾਂ।
Hello sir.
ਸੋ ਦੋਸਤੋ ਇਹ ਦੋਂਦ ਵਾਲੇ ਦੰਦ ਚੱਕ ਰਹੀ ਹੈ। ਠੀਕ ਹੈ ਬਈ,
ਹਾਂਜੀ, ਇੱਕ ਦੰਦ ਚੱਕ ਕੇ, ਹਾਂ ਇੱਕ ਦੰਦ ਚੱਕਿਆ ਜੀ।
ਇੱਕ ਦੰਦ ਹੀ ਚੱਕਿਆ ਦੋਸਤੋ, ਮਤਲਬ ਹਜੇ ਪੂਰੀ ਦੋਂਦੀ ਵੀ ਨਹੀਂ ਮੰਨਾਂਗੇ, ਪਰ ਜਦੋਂ ਦੰਦ ਇੱਕ ਸਿੱਟ ਕੇ ਚੱਕਣ ਲੱਗ ਜੇ ਤਾਂ ਉਹ ਦੋਂਦੀਆਂ 'ਚ ਆ ਜਾਂਦੀ ਹੈ। ਚੰਗਾ ਵਜਨ ਹੈ ਇਹਦਾ ਵੀ ਦੋਸਤੋ। ਇਹਨੂੰ ਕਿੰਨੇ ਦਿਨ ਦੱਸੇ AI ਹੋਈ ਨੂੰ ਬਈ?
ਇਹਨੇ 27 28 ਦਿਨ ਹੋ ਗਏ ਸਰ।
27 28 ਦਿਨ ਹੋ ਗਏ। ਤੁਸੀਂ ਅਸਰਾਂ ਦੇ ਹਿਸਾਬ ਤੇ ਸੌਦਾ ਕਰੋਗੇ, ਜੇ ਗੱਭਣ ਨਿਕਲ ਆਊਗੀ ਤਾਂ ਤੁਹਾਡੀ ਕਿਸਮਤ ਵਧੀਆ ਹੋਊਗੀ, ਇਹ ਮੰਨਾਂਗੇ।
ਬਸ ਪੁੱਤ ਬਸ।
ਤੁਹਾਡੇ ਕੋਲ ਇੱਕ ਗੱਭਣ ਵੱਛੀ ਪਹੁੰਚ ਜੂਗੀ। ਬਾਕੀ ਤੁਸੀਂ AI ਇਹਦੀ ਕਰਵਾ ਲਓਗੇ। ਬਾਡੀ weight ਫੁੱਲ ਹੈ, ਇੱਕ ਦੰਦ ਇਹਨੇ ਚੱਕਿਆ। ਸੋ ਇਹ ਦੋ ਜਿਨ੍ਹਾਂ ਦੀ AI ਹੋਈ ਸੀ ਉਹ ਵਹਿੜਾਂ ਤੁਸੀਂ ਦੇਖ ਲਈਆਂ। ਇੱਕ ਵੱਛੀ AI ਦੇ ਯੋਗ ਹੈ, ਪਰ ਹਜੇ ਇਹਦੀ AI ਹੋਈ ਨਹੀਂ। ਪਰ ਹਾਈਟ ਦੀ ਜੇ ਗੱਲ ਕਰੀਏ ਤਾਂ ਬਹੁਤ ਸੋਹਣੇ ਕੱਦ ਕਾਠ ਦੀ ਇਹ ਵਹਿੜ। ਦੰਦ ਵੇਖ ਲਾਂਗੇ ਆਪਾਂ ਵੀਡੀਓ ਦੇ ਵਿੱਚ। ਕਨਫਰਮ ਹੈ ਖੀਰੀ ਦੋਸਤੋ। ਬਹੁਤ ਸੋਹਣਾ ਕੱਦ ਕਾਠ ਵਹਿੜ ਦਾ। ਅੰਦਾਜ਼ਾ ਲਾਓ ਇਹ ਕਰਮਾਂ ਵਾਲੀ ਗੱਭਣ ਹੋ ਕੇ ਜਦੋਂ ਸੂਣ ਦੇ ਨੇੜੇ ਆਊਗੀ ਤਾਂ ਕਿੱਦਾਂ ਦਾ ਇਹਦਾ ਸਟਰਕਚਰ ਹੋਊਗਾ। ਸੋ ਕਿਸੇ ਵੀ ਕਿਸਮ ਦੀ ਜਾਂਚ ਪਰਖ ਕਰਨ ਦੀ ਲੋੜ ਹੈ, ਕੋਈ ਡਾਕਟਰ ਵੀਰ ਤੋਂ ਕਿਸੇ ਵੱਛੀ ਨੂੰ ਚੈੱਕ ਕਰਾਉਣ ਦੀ ਲੋੜ ਹੈ, ਉਹ ਵੀ ਕਰਵਾ ਸਕਦੇ ਹੋ, ਉਹ ਆਪਸ਼ਨਲ ਹੈ। ਬਾਅਦ ਚ ਕਿਸੇ ਗੱਲੋਂ ਦੋਵਾਂ ਦਿਨਾਂ ਦੇ ਵਿੱਚ ਫਰਕ ਨਾ ਪਵੇ, ਲਾਂਭਾ ਨਾ ਆਵੇ ਤਾਂ ਤਸੱਲੀ ਕਰਕੇ ਖਰੀਦ ਲਓ, ਕਿਉਂਕਿ ਇਹਨਾਂ ਦਾ ਖਰੀਦੀਆਂ ਹੋਈਆਂ ਇਹਨਾਂ ਦੀਆਂ ਵੀ ਵਪਾਰ ਦਾ ਕੰਮ ਹੈ। ਇਹ ਆਪਦੀ ਸਮਝ ਨਾਲ ਖਰੀਦਦੇ ਆ ਬਾਈ ਹੋਰੀ ਤੇ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ। ਸੋ ਇਹ ਤਿੰਨ ਵੱਡੀਆਂ ਵਹਿੜਾਂ ਜਿਨ੍ਹਾਂ ਨੂੰ ਦੋ ਤਾਂ ਹੋ ਸਕਦਾ ਕਰਮ ਵਾਲੀਆਂ ਗੱਭਣ ਹੀ ਨਿਕਲ ਆਉਣ ਤੇ ਤੀਜੀ ਦੀ AI ਤੁਸੀਂ ਕਰਾ ਲਓਗੇ। ਇਹ ਤੋਂ ਥੋੜੇ ਛੋਟੇ ਬੱਚੇ, ਵੱਛੀ ਦਾ ਢਾਂਚਾ ਦੇਖ ਲਿਓ, ਉੱਤੋਂ ਚੜਾਈ ਦੇਖਿਓ ਦੋਸਤੋ, ਪੁੜਿਆਂ ਦੀ ਕਾਫੀ ਖੁੱਲੀ ਡੁੱਲੀ ਵੱਛੀ ਹੈ। ਬਾਕੀ ਫੇਸ ਦੇਖ ਸਕਦੇ ਹੋ। ਰੋਹਨ ਬਾਈ ਦੰਦੋਂ ਖੀਰੀ ਹੈ, ਦੇਖੀ ਹੋਈ ਆਪਣੀ?
ਹਾਂਜੀ, ਕਨਫਰਮ ਖੀਰੀ।
ਠੀਕ ਹੈ। ਸੋ ਦੋਸਤੋ ਦੰਦੋਂ ਖੀਰੀ ਹੈ, ਫਿਰ ਵੀ ਦੇਖ ਲੈਂਦੇ ਹਾਂ। ਠੀਕ ਹੈ ਬਾਈ, ਓਕੇ। ਬਹੁਤ ਸੋਹਣੀ ਵੱਛੀ ਹੈ। ਇੱਕ ਤਾਂ ਮੌਸਮ ਕੱਲ ਠੰਡ ਦਾ ਹੋ ਗਿਆ ਸੀ, ਉਹਦੇ ਕਰਕੇ ਲਾਈਟ ਦਾ ਕੱਟ ਲੱਗ ਗਿਆ। ਇਹ ਤੁਹਾਨੂੰ ਉਸੇ ਤਰ੍ਹਾਂ ਵੱਛੀਆਂ ਦਿਖਾ ਰਹੇ ਆ। ਇੱਕ ਚਾਰ ਵਹਿੜਾਂ ਸ਼ਾਇਦ ਮੇਰੇ ਖਿਆਲ ਚ ਬਾਈ ਕਹਿੰਦਾ ਵੀ ਅੱਜ ਸਵੇਰ ਹੀ ਪਹੁੰਚ ਗਈਆਂ ਇਹਨਾਂ ਕੋਲ, ਸੋ ਉਹ ਨਵਾਈਆਂ ਵੀ ਨਹੀਂ ਗਈਆਂ।
ਹਾਂਜੀ ਸਰ, ਆਪਾਂ ਮੌਕੇ ਤੇ ਮੰਗਾਈਆਂ ਸੀ ਸਰ, ਵੀ ਉਹ ਸਿੱਧਾ ਫਾਰਮ ਤੋਂ ਆਈਆਂ ਸੀ।
ਠੀਕ ਹੈ। ਸੋ ਨਗ ਕਾਫੀ ਸਾਰੇ ਆ ਦੋਸਤੋ, ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦ ਲਓਗੇ।
ਕਿਸੇ ਨੇ ਇੱਕ ਨਗ ਖਰੀਦਣਾ ਤੇ ਇੱਕ ਵੀ ਮਿਲ ਜਾਣਾ, ਜੇ ਕਿਸੇ ਵੀਰ ਨੂੰ ਦੋ ਚਾਹੀਦੇ ਆ ਤਾਂ ਦੋ ਮਿਲ ਜਾਣਗੇ, ਉਹ ਤੁਹਾਡੀ ਆਪਣੀ ਪਹੁੰਚ ਹੈ। ਇੱਕ ਪਸ਼ੂ ਖਰੀਦਣਾ ਤਾਂ ਮੇਰੇ ਖਿਆਲ 'ਚ ਏਰੀਏ ਹਰੇਕ 'ਚ ਹੀ ਵੱਛੀਆਂ ਜਾਂਦੀਆਂ ਹੁੰਦੀਆਂ, ਤੁਸੀਂ ਦੋ ਜਾਣੇ ਰਲ ਕੇ ਖਰੀਦ ਲਓਗੇ, ਕਿਰਾਇਆ ਤੁਹਾਨੂੰ ਘੱਟ ਜਾਂਦਾ। ਸੋ ਇਹ ਵੀ ਵੱਛੀ ਦੇਖੋ ਤੁਸੀਂ, ਸੋਹਣੀ ਬਣਤਰ ਹੈ। ਰੋਹਨ ਬਾਈ, ਇੱਕ ਗੇੜਾ ਹੋਰ ਕਢਾ ਦੀ।
ਹਾਂਜੀ ਹਾਂਜੀ, ਬਸ ਪੁੱਤ ਬਸ।
ਸੋ ਵਾਈਟ ਰੰਗ ਹੈ ਦੋਸਤੋ, ਠੰਡ ਹੈਗੀ ਹੈ ਤੇ ਤੰਦਰੁਸਤ ਪਸ਼ੂ ਦੀ ਨਿਸ਼ਾਨੀ ਹੈ ਵੀ ਉਹਨੇ ਮਸਤੀ ਕਰਨੀ ਕਰਨੀ ਹੈ। ਬਾਕੀ ਜਿਹੜੀ HF ਨਸਲ ਹੈ, ਇਹ ਗਰਮੀ ਵੱਧ ਮਨਾਉਂਦੀ ਹੈ, ਤਾਂ ਉਹਦੇ ਕਰਕੇ ਠੰਡ ਇਹਨਾਂ ਵਾਸਤੇ ਇੱਕ ਪੂਰਾ ਸੂਟੇਬਲ ਜਿਹੜਾ ਉਹ ਐਨਵਾਇਰਮੈਂਟ ਰਹਿੰਦਾ, ਮੌਸਮ ਇਹਨਾਂ ਨੂੰ ਚੰਗਾ ਲੱਗਦਾ। 6 ਨੰਬਰ ਦੇ ਉੱਤੇ ਵੱਛੀ, ਦੰਦ ਦੇਖ ਲਾਂਗੇ, ਚੌੜਾਈ ਢਾਂਚੇ ਦੀ ਇਹਦੀ ਵੀ ਬਹੁਤ ਹੈ, ਖੀਰੀ ਕਨਫਰਮ। ਦੇਖੋ ਉੱਤੋਂ ਸਟਰਕਚਰ, ਸੋਹਣੀ ਵੱਛੀ ਦੋਸਤੋ ਇਹ ਵੀ। ਸਾਰੀਆਂ ਹੀ ਵੱਛੀਆਂ ਵੈਸੇ ਮੈਂ ਜਿਵੇਂ ਪਹਿਲਾਂ ਸ਼ੁਰੂਆਤ 'ਚ ਦੱਸਿਆ ਸੀ ਵੀ ਪਲੀਆਂ ਹੋਈਆਂ ਚੰਗੀਆਂ, ਕਿਸੇ ਦਾ ਕੋਈ ਪੇਟ ਨਹੀਂ ਦਿਸਦਾ। ਇਹਦਾ ਵੀ ਢਾਂਚਾ ਤੁਸੀਂ ਦੇਖੋਗੇ, ਰੰਗ ਰੂਪ ਸੋਹਣਾ, ਸੋਹਣੀ ਵੈੜ ਇਹ ਵੀ। ਠੀਕ ਹੈ ਬਾਈ, 6 ਨੰਬਰ ਦੇ ਉੱਤੇ ਤੁਹਾਨੂੰ ਦਿਖਾਈ ਹੈ। ਜਿਹੜੀਆਂ 4 ਨੰਬਰ ਤੇ 5 ਨੰਬਰ ਆ, ਉਹ ਤਾਂ ਇਦਾਂ ਦਾ ਰੰਗ ਰੂਪ ਆ ਵੀ ਦੋਨੇ ਭੈਣਾਂ ਹੀ ਲੱਗਦੀਆਂ, ਇੱਕੋ ਜਿਹਾ ਬਾਡੀ ਸਕੋਰ, ਇੱਕੋ ਜਿਹਾ ਰੰਗ ਰੂਪ। ਇਹ ਥੋੜੀ ਉਹਨਾਂ ਨਾਲੋਂ ਵੱਛੀ ਵੱਡੀ ਹੈ। ਹਾਈਟ ਦੀ ਜੱਜਮੈਂਟ ਇਹ ਕਰ ਲਓ ਵੀ ਰੋਹਨ ਬਾਈ ਕੱਲਾ ਹੀ ਤੁਰੂਗਾ ਸਾਰੀਆਂ ਵੱਛੀਆਂ ਨਾਲ। ਵੈਸੇ ਜੇ ਆਪਾਂ ਦੇਖੀਏ ਤਾਂ ਇਹ ਚੰਗੇ ਕੱਦ ਕਾਠ ਦੀਆਂ ਦਿਸਦੀਆਂ। ਲੰਬਾਈ ਦੇਖੋ ਇਸ ਵੈੜ ਦੀ ਵੀ। ਜਗ੍ਹਾ ਹੈ ਤਾਂ ਇੱਕ ਇੱਕ ਦੋ ਦੋ ਵਹਿੜਾਂ ਸਾਂਭ ਲੈਣਾ ਕੋਈ ਮਾੜੀ ਗੱਲ ਨਹੀਂ, ਕਿਉਂਕਿ ਗਰਮੀ ਦੀ ਰੁੱਤ 'ਚ ਜਦੋਂ ਇਹ ਅੱਗੇ ਜਾ ਕੇ ਗੱਭਣ ਹੋ ਜਾਣਗੀਆਂ ਤੇ ਜਦੋਂ ਸੂਣ ਦੇ ਨੇੜੇ ਆਉਣਗੀਆਂ, ਉਦੋਂ ਰਕਮ ਚੰਗੀ ਵਟਾ ਜਾਂਦੀਆਂ। ਢਾਂਚਾ ਇਹਦਾ ਵੀ ਦੇਖ ਸਕਦੇ ਹੋ। ਮੋੜੀਂ ਇਹਨੂੰ ਬਈ ਫੇਰ ਵੱਛੀ ਫੇਰ ਦੇਖਿਓ ਦੋਸਤੋ, ਇਹਦਾ ਵੀ ਢਾਂਚਾ ਬਹੁਤ ਸੋਹਣਾ। ਇਹਦੇ ਕੱਟ ਜਿਹੜਾ ਉਹ ਮੂੰਹ ਮੱਥੇ ਦੇ ਉੱਤੇ ਰੰਗ ਜਿਹੜਾ ਉਹ ਕੁਦਰਤ ਨੇ ਦਿੱਤਾ, ਪਰ ਸੋਹਣਾ ਲੱਗਦਾ, ਜੱਚਦਾ ਹੈ। ਦੰਦ ਰੋਹਨ ਇਹਦੇ ਵੀ ਦਿਖਾ ਦਈਏ ਬਾਈ।
ਹਾਂਜੀ ਸਰ।
ਸੋ ਦੋਸਤੋ, ਦੰਦ ਤੁਹਾਨੂੰ ਇਹਦੇ ਵੀ ਦਿਖਾਉਂਦੇ ਆ। ਵੈਸੇ ਮੈਂ ਪਹਿਲਾਂ ਦੱਸਿਆ ਸੀ ਅੱਸਰ ਵੱਛੀਆਂ ਲਗਭਗ ਖੀਰੀਆਂ ਹੀ ਹੈ। ਠੀਕ ਹੈ ਬਈ, ਓਕੇ, ਦਿਸ ਗਈ। ਸੋ ਦੋਸਤੋ, ਦੰਦ ਮੈਂ ਦੇਖ ਲਏ ਆ, ਖੀਰੀ ਹੈ, ਕਨਫਰਮ ਹੈ। ਹਜੇ ਬਾਈ ਕੋਲੇ ਪਹੁੰਚਿਆ ਲੋਟ, ਉਹਦੇ ਕਰਕੇ ਇੱਕ ਦੋ ਦਿਨ ਪਸ਼ੂ ਓਪਰਾ ਮੰਨ ਜਾਂਦਾ, ਪੱਠੇ ਨਹੀਂ ਪੂਰੇ ਚੱਕਦਾ। ਜੇ ਪੂਰੀਆਂ ਰੱਜੀਆਂ ਤੁਸੀਂ ਇਹ ਵਹਿੜਾਂ ਦੇਖੋਗੇ, ਤੁਹਾਨੂੰ ਇਹ ਲੱਗੂਗਾ ਵੀ ਇਹਨਾਂ ਦਾ ਬਾਡੀ weight ਬਹੁਤ ਚੰਗਾ ਹੈ। ਇਹ ਵੀ ਵੱਛੀ ਦੇਖੋ, ਲੰਬਾਈ ਦੇਖ ਲਓ ਇਹਦੀ, ਢਾਂਚਾ ਚੰਗਾ ਹੈ। ਠੀਕ ਹੈ ਬਾਈ। ਸੋ ਇਹ ਵੀ ਵੱਛੀ ਦੋਸਤੋ ਖੀਰੀਆਂ 'ਚ। ਸੋ ਦੋਸਤੋ, ਇਹ ਅੱਗੇ ਵੱਛੀ ਜਿਹੜੀ ਬਲੈਕ ਰੰਗ, ਜਿਹਨੂੰ ਕਾਲਾ ਰੰਗ ਪਸੰਦ ਆ ਤਾਂ ਜ਼ਿਆਦਾ ਕਾਲੇ ਰੰਗ 'ਚ ਇਹੀ ਵੱਛੀ ਹੈ, ਬਾਕੀ ਸਾਰੀਆਂ ਵਾਈਟ ਜ਼ਿਆਦਾ ਹੈ, ਕਾਲੇ ਸਪੌਟ ਘੱਟ ਹੈ। ਵੱਖਰੀ ਲੱਗਦੀ ਹੈ, ਸੋਹਣੀ ਲੱਗਦੀ ਹੈ ਵੱਛੀ ਦੋਸਤੋ ਇਹ ਵੀ। ਢਾਂਚਾ ਦੇਖ ਲਓ, ਸੋਹਣਾ ਸਟਰਕਚਰ ਹੈ। ਪਸ਼ੂਆਂ ਦੀ ਮਹਿੰਗਾਈ ਤਾਂ ਹੀ ਹੈ ਕਿਉਂਕਿ ਥੱਲੋਂ ਹੀਫਰ ਜਿਹੜੀਆਂ ਉਹ ਆਮ ਘਰਾਂ 'ਚ ਵੱਛੀਆਂ ਕੱਟੀਆਂ ਘੱਟ ਸਾਂਭੀਆਂ ਜਾ ਰਹੀਆਂ। ਸੋ ਜੇ ਕਿਸੇ ਕੋਲ ਗੁੰਜਾਇਸ਼ ਹੈ, ਸਾਈਲੇਜ ਵਗੈਰਾ ਪਾਇਆ ਤਾਂ ਜ਼ਰੂਰ ਸਾਂਭੋ ਇੱਕ ਇੱਕ ਦੋ ਦੋ ਨਗ, ਉਹਦੇ ਨਾਲ ਤੁਹਾਨੂੰ ਆਮਦਨ ਵੀ ਹੋਊਗੀ, ਪਸ਼ੂਆਂ 'ਚ ਵੀ ਵਾਧਾ ਹੋਊਗਾ। ਇੱਕ ਹੋਰ ਵੱਛੀ ਇਦੋਂ ਅੱਗੇ ਬਾਈ ਵਾਈਟ ਰੰਗ ਵਾਲੀ ਖੋਲੂਗਾ ਹੁਣ। ਨਗ ਸਾਰੇ ਤੋਰ ਕੇ ਇਸ ਕਰਕੇ ਦਿਖਾਉਣੇ ਆ ਵੀ ਤੁਹਾਨੂੰ ਸਟਰਕਚਰ ਸਮਝ ਚ ਆ ਜਾਊਗਾ। ਹਾਲਾਂਕਿ ਪਸ਼ੂ ਖਰੀਦਣਾ ਤੁਹਾਡੀ ਇੱਛਾ ਹੈ ਤੇ ਉਹ ਤੁਸੀਂ ਆ ਕੇ ਪਸ਼ੂ ਜ਼ਰੂਰ ਦੇਖਣਾ ਹੁੰਦਾ। ਬਈ ਇਹਦੇ ਵੀ ਦੰਦ ਮਾੜੇ ਆਪਾਂ ਦੇਖ ਲਾਂਗੇ ਹੁਣ।
ਹਾਂਜੀ ਹਾਂਜੀ
ਸੋ ਦੰਦ ਦੋਸਤੋ ਇਸ ਵੱਛੀ ਦੇ ਵੀ ਤੁਹਾਨੂੰ ਦਿਖਾ ਦਿਆਂਗੇ, ਸਟਰਕਚਰ ਇਹਦਾ ਤੁਸੀਂ ਦੇਖ ਲਓ। ਥੋੜਾ ਇਹਨਾਂ ਦੇ ਦੰਦ ਦੇਖਣਾ ਔਖਾ ਕੰਮ ਹੁੰਦਾ ਕਿਉਂਕਿ ਪਸ਼ੂ ਨੂੰ ਕਾਬੂ ਕਰਨਾ।
ਬਸ ਕਾਕਾ, ਕੀ ਕੀ ਗੱਲ ਹੈ ਲਓ ਜੀ।
ਕਨਫਰਮ ਖੀਰੀ ਵੱਛੀ ਹੈ ਦੋਸਤੋ। ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਤਿੰਨ ਵੱਛੀਆਂ ਹੋਰ ਆ ਜਿਹੜੀਆਂ ਖੀਰੀਆਂ ਤੁਹਾਨੂੰ ਅਸਰ ਦਿਖਾਉਣਗੀਆਂ, ਉਹ ਤੋਂ ਬਾਅਦ ਚ ਗੱਭਣ ਵਹਿੜਾਂ ਦੀ ਵੀਡੀਓ ਸ਼ੁਰੂ ਹੋਊਗੀ। ਇਹ ਵੱਛੀ ਅਜੇ ਨਵਾਈ ਨਹੀਂ, ਫਾਰਮ ਦੇ ਵਿੱਚੋਂ ਬਾਈ ਦੱਸਦਾ ਸੀ ਆਈ ਹੈ, ਉਸੇ ਤਰ੍ਹਾਂ ਹਜੇ ਲਿਬੜੀ ਹੋਈ ਹੈ ਪੱਟਾਂ ਦੇ ਉੱਤੇ ਕਿਉਂਕਿ ਫਾਰਮਾਂ ਦੇ ਵਿੱਚ ਪਸ਼ੂ ਨਵਾਇਆ ਨਹੀਂ ਜਾਂਦਾ। ਸੋ ਵੇਖੋ ਇਹਦਾ ਫੇਸ ਤੁਹਾਨੂੰ ਦੱਸੂਗਾ ਵੀ ਇੱਕ ਚੰਗੇ ਬੁੱਲ ਦੀ ਧੀ ਹੈ। ਠੀਕ ਹੈ ਬਾਈ, ਖੀਰੀ ਕਨਫਰਮ ਆ, ਪੂਰੀ ਨਰੋਈ ਵੱਛੀ ਹੈ। ਉੱਤੋਂ ਚੌੜਾਈ ਢਾਂਚੇ ਦੀ ਦੇਖ ਲਓ, ਸਟਰਕਚਰ ਦੇਖੋ ਤੁਸੀਂ। ਠੰਡ ਦਾ ਟਾਈਮ ਆ ਦੋਸਤੋ, ਲੂਈ ਪਸ਼ੂ ਪਾੜ ਲੈਂਦਾ, ਵੈਸੇ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ, ਚੰਗੀ ਪਲੀ ਹੋਈ ਵਹਿੜ। ਲੈ ਚਲੋ ਬਈ। ਮਿਨਰਲ ਮਿਕਸਚਰ ਚੰਗਾ ਪਾਉਣੇ ਹੋ ਤਾਂ ਕਲੀਅਰ ਆ ਵੀ ਜਨਵਰੀ ਫਰਵਰੀ ਤੱਕ ਇਹਨਾਂ ਦੀ AI ਹੋ ਜੂਗੀ। ਚੰਗੀ ਹਾਈਟ ਲੈਂਥ ਵਾਲੀ ਵੱਛੀ ਇੱਕ ਹੋਰ ਬਾਈ ਤੋਰੂਗਾ, ਇਹਦਾ ਵੀ ਢਾਂਚਾ ਤੁਸੀਂ ਦੇਖ ਲਓ। ਰੇਟ ਫੋਨ ਦੇ ਉੱਤੇ ਹੀ ਆ, ਤਾਂ ਰੇਟ ਪਤਾ ਕਰਨ ਲਈ ਤੁਹਾਨੂੰ ਫੋਨ ਕਰਨਾ ਪਊਗਾ, ਤੁਸੀਂ ਫੋਨ ਕਰਕੇ ਰੇਟ ਕਨਫਰਮ ਕਰ ਲਿਓ। ਠੀਕ ਹੈ ਬਾਈ। ਸੋ ਢਾਂਚੇ ਤੁਹਾਨੂੰ ਤੋਰ ਕੇ ਤਾਂ ਦਿਖਾ ਰਹੇ ਆ ਵੀ ਪਸ਼ੂ ਦੀ ਸਮਝ ਆ ਜਾਂਦੀ। ਖੀਰੀ ਕਨਫਰਮ, ਇਹਦੀ ਵੀ ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ। ਸੋ ਲਾਸਟ ਉੱਤੇ ਇੱਕ ਹੋਰ ਵੱਛੀ ਜਿਹੜੀ ਖੀਰੀ ਹੈ, ਹਜੇ ਗੱਭਣ ਨਹੀਂ ਹੋਈ, ਉਹ ਦਿਖਾਉਣੇ ਆ।
ਇਹਦਾ ਵੀ ਸਟਰਕਚਰ ਦੇਖ ਸਕਦੇ ਹੋ ਤੁਸੀਂ, ਤੋਰ ਦੇਖ ਲਓ, ਲੱਤਾਂ ਪੈਰਾਂ ਦੀ ਬਣਾਵਟ, ਜੋ ਚੀਜ਼ਾਂ ਤੁਹਾਡੇ ਵੇਖਣ ਵਾਲੀਆਂ ਵੀਡੀਓ ਦੇ ਮਾਧਿਅਮ ਨਾਲ, ਬਾਕੀ ਜੋ ਚੀਜ਼ ਪਾਸ ਕਰਨ ਵਾਲੀ ਹੈ ਉਹ ਤੁਸੀਂ ਆਪ ਆ ਕੇ ਕਰਨੀ ਹੋਊਗੀ। ਠੀਕ ਹੈ ਬਾਈ। ਸੋ ਇਹ ਤੋਂ ਅੱਗੇ ਗੱਭਣ ਵਹਿੜਾਂ ਜਿਹੜੀਆਂ ਚਾਰ ਆ ਦੋਸਤੋ, ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਚਾਰਾਂ ਦੇ ਵਿੱਚੋਂ ਇੱਕ ਮੇਰੇ ਖਿਆਲ ਚ ਵੱਛੀ ਇਹਨਾਂ ਚੋਂ ਵੀ ਸ਼ਾਇਦ ਖੀਰੀ ਹੋਊਗੀ। ਇਦੋਂ ਠੀਕ ਹੈ, ਇਹ ਗੱਭਣ ਵਹਿੜ ਹੈ ਦੋਸਤੋ, ਪਹਿਲਾਂ ਦੰਦ ਦੇਖ ਲੈਂਦੇ ਆ।
ਸਰ ਹਾਂ, ਦੰਦ ਚੈੱਕ ਕਰਾ ਦਿਓ ਪਹਿਲਾਂ। ਹਲੋ ਸਰ।
ਚਾਰ ਦੰਦ ਵੱਛੀ ਹੈ। ਇਹ ਕਿੰਨੇ ਚਿਰ ਦੀ ਗੱਭਣ ਆ ਰੋਹਨ ਬਾਈ?
ਇਹ ਸਰ ਪੰਜਾਂ ਤੋਂ ਪਲੱਸ ਆ।
ਠੀਕ ਹੈ, ਸੋ 5 ਮਹੀਨਿਆਂ ਤੋਂ ਉੱਤੇ ਹੈ, ਚੈੱਕ ਪਾਸ ਕਰਵਾ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ
ਇਹ ਕਰਵਾ ਸਕਦੇ ਆ ਚੈੱਕ ਪਾਸ ਜੀ ਮਿਲ ਜਾਏ?
ਹਾਂਜੀ ਹਾਂਜੀ ਸਰ, ਆਪਣੇ ਬੰਦੇ ਬਿਆਨਾ ਪਾ ਦੇਣ, ਚਾਹੇ ਆਨਲਾਈਨ ਮੰਗਵਾ ਲੈਣ, ਠੀਕ ਹੈ, ਗੱਡੀ 'ਚ ਖੜੀ ਚੈੱਕ ਕਰਾ ਲੈਣ ਵੀਰੇ, ਘਰ ਤੱਕ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਖਾਲੀ ਸਾਡੀ ਹੈ ਬੱਚੀ। ਹਾਂਜੀ,
ਸੋ ਦੋਸਤੋ ਪੰਜਾਂ ਤੋਂ ਉੱਤੇ ਵੈਸੇ ਤਾਂ ਹਵਾਨਾ ਹੀ ਬਣਾਈ ਆਉਂਦੀ ਹੈ ਵੱਛੀ, ਪਰ ਫਿਰ ਵੀ ਤੁਸੀਂ ਘਰੇ ਜਦੋਂ ਤੁਹਾਡੇ ਕੋਲ ਪਹੁੰਚ ਜਾਂਦੀ ਹੈ ਤੇ ਗੱਡੀ ਦੇ ਖੜਿਆਂ ਖੜਿਆਂ ਇਹਨੂੰ ਚੈੱਕ ਕਰਵਾ ਸਕਦੇ ਹੋ। ਖਾਲੀ ਹੋਊਗੀ ਤਾਂ ਕਿਰਾਇਆ ਵੀ ਇਹਨਾਂ ਦਾ ਰਹੂਗਾ, ਗੱਭਣ ਹੋਊਗੀ ਤਾਂ ਬਿਆਨਾ ਤੁਹਾਡਾ ਪਾਇਆ ਹੋਊਗਾ, ਪੇਮੈਂਟ ਤੁਸੀਂ ਜਿਹੜਾ ਜੋ ਵੀ ਤੁਹਾਡੀ ਡੀਲ ਹੁੰਦੀ ਉਹਦੇ ਹਿਸਾਬ ਤੇ ਕਰਨੀ ਹੋਊਗੀ। ਚੰਗੇ ਢਾਂਚੇ ਦੀ ਵੱਛੀ ਹੈ, ਬੰਦ ਬਈ। 5 ਮਹੀਨਿਆਂ ਤੋਂ ਉੱਤੇ ਹੋ ਚੱਲੀ ਗੱਭਣ, ਹਵਾਨਾ ਬਹੁਤ ਸੋਹਣਾ ਬਣਾਉਂਦੀ ਆਉਂਦੀ ਹੈ, ਥਣ ਚਾਰ ਹੀ ਹੈ। ਇੱਥੋਂ ਤੁਸੀਂ ਇਹਦੀ ਜਿਹੜੀ ਇਹਨੇ ਗੱਦੀ ਪੱਟੀ ਹੈ ਹਵਾਨੇ ਦੀ ਉਹ ਦੇਖ ਲਓ। ਇਹਦੇ ਨਾਲ ਇੱਕ ਹੋਰ ਵੱਡੇ ਕੱਦ ਕਾਠ ਚ ਵੈੜ, ਇਹ ਵੀ ਗੱਭਣ, ਚਾਰ ਦੰਦ ਹੈ।
ਇਹ ਵੀ ਚਾਰ ਦੰਦ ਦੀ ਸਰ। ਹਾਂਜੀ ਹਾਂਜੀ,
ਠੀਕ ਹੈ, ਇਹ ਵੀ ਚਾਰ ਦੰਦ ਹੈ। ਇਹ ਕਿੰਨੇ ਚਿਰ ਦੀ ਗੱਭਣ ਆ ਰੋਹਨ ਬਾਈ?
ਇਹ ਸਰ 4 ਮਹੀਨੇ ਦੀ ਗੱਭਣ।
ਚਾਰਾਂ ਦੀ ਗੱਭਣ, ਬਸ ਠੀਕ ਹੈ, ਚਾਰ ਦੰਦ ਦਾ।
ਹਾਂ,
ਸੋ ਚਾਰ ਦੰਦ ਆ ਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਹਾਈਟ ਦੇਖੋ ਜੀ।
ਸਹੀ ਹੈ, ਹਾਈਟ ਚੰਗੀ ਹੈ ਦੋਸਤੋ, ਲੰਬਾਈ ਚੰਗੀ ਹੈ, ਗਾਂ ਬਣੀ ਖੜੀ ਹੈ, 4 ਮਹੀਨਿਆਂ ਦੀ ਗੱਭਣ ਹੈ, 5 ਮਹੀਨੇ ਸਾਂਭਣੀ ਪਊਗੀ ਤੁਹਾਨੂੰ। ਰੇਟ ਬਾਈ ਤੋਂ ਪੁੱਛ ਲਿਓ ਵੀ ਇਹਦੀ ਡਿਮਾਂਡ ਕੀ ਰਹਿੰਦੀ ਹੈ। ਬੰਦ ਹੋ ਬਈ। ਸੋ ਜਦੋਂ ਦੋਸਤੋ ਨੇੜ ਆਊਗੀ ਤਾਂ ਰੰਗ ਇਹੀ ਬਹੁਤ ਸੋਹਣਾ ਲੱਗੂਗਾ, ਕਿਉਂਕਿ ਢਾਂਚਾ ਖੁੱਲਾ ਡੁੱਲਾ ਇਹਦਾ ਵੀ।
ਇਹ ਸਰ ਦੋਨੋਂ ਮਤਲਬ ਕਿ 2.5 2.5 ਤੋਂ ਮਹੀਨੇ ਤੋਂ ਪਲੱਸ ਨੇ ਗੱਭਣਾ ਇਹ ਦੋਨੇ।
ਚੈੱਕ ਪਾਸ ਹੋ ਗਿਆ।
ਹਾਂਜੀ ਹਾਂਜੀ, ਚੈੱਕ ਪਾਸ ਸਰ।
ਠੀਕ ਹੈ, ਠੀਕ ਹੈ ਦੋਸਤੋ, 2.5 ਮਹੀਨਿਆਂ ਤੋਂ ਬਾਹਰ ਹੈ, ਦੰਦੋਂ ਖੀਰੀ ਹੈ, ਦੰਦ ਇਹਦੇ ਆਪਾਂ ਦੇਖ ਲੈਂਦੇ ਹਾਂ।
ਹਾਂ, ਆਹ ਖੀਰੀ ਹੈ,
ਠੀਕ ਹੈ ਬਈ, ਕਨਫਰਮ ਖੀਰੀ, 2.5 ਮਹੀਨਿਆਂ ਤੋਂ ਉੱਤੇ ਹੈ, ਚੈੱਕ ਪਾਸ, ਖੀਰੀ ਕਨਫਰਮ। ਇਹ ਵੀ ਸਮੀ ਚੰਗੀ ਹੈ, ਹਵਾਨਾ ਥੱਲੋਂ ਬਣਾਉਣਾ ਸ਼ੁਰੂ ਕਰਤਾ ਹੈ, ਪਰ ਅਜੇ 2.5 ਮਹੀਨਿਆਂ ਦੀ ਹੈ ਤਾਂ ਟਾਈਮ ਹਜੇ ਇਹਦਾ ਬਾਕੀ ਹੈ। ਇੱਕ ਹੋਰ ਗੱਭਣ ਵੱਛੀ ਲਾਸਟ ਉੱਤੇ, ਫਿਰ ਦੋ ਛੋਟੇ ਬੱਚੇ ਦਿਖਾਊਂਗਾ।
ਇਹ ਵੀ ਚਾਰ ਦੰਦ ਸਰ।
ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ?
ਇਹ ਵੀ 2.5 ਤੋਂ ਪਲੱਸ ਮਤਲਬ ਕਿ ਹਾਂ ਵੀ ਚੈੱਕ ਚ ਆਉਣਗੀਆਂ ਸਾਰੀਆਂ।
2.5 ਮਹੀਨਿਆਂ ਤੋਂ ਬਾਹਰ।
ਹਾਂ,
ਠੀਕ ਹੈ, ਤੇ ਇਹ ਚਾਰ ਦੰਦ ਆ ਮੂੰਹ ਦੇ ਵਿੱਚੋਂ।
ਆਜਾ ਬੇਟਾ।
ਲਿਆ ਬਾਈ ਬੰਦ। ਸੋ ਇਹ ਵੀ ਚਾਰ ਦੰਦ ਤੇ 2.5 ਮਹੀਨਿਆਂ ਤੋਂ ਬਾਹਰ ਇਸ ਟਾਈਮ ਚੈੱਕ ਪਾਸ। ਸੋ ਇਹ ਚਾਰ ਵਹਿੜਾਂ ਗੱਭਣ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ, ਤੇ ਦੋ ਛੋਟੇ ਬੱਚੇ ਆ ਜਿਹੜੇ ਤੁਹਾਨੂੰ ਦਿਖਾਊਂਗਾ। ਵੈਸੇ ਦੰਦੋਂ ਤਾਂ ਕਲੀਅਰ ਹੀ ਆ ਵੀ ਇਹ ਖੀਰੀਆਂ, ਹਜੇ ਬੱਚੇ ਆ, ਛੋਟੀ ਉਮਰ ਦੇ ਆ। ਤੋਰ ਕੇ ਤੁਹਾਨੂੰ ਇਹ ਥੋੜੇ ਥੋੜੇ ਦਿਖਾ ਦਿੰਨੇ ਆ। ਜਿਹਨੇ ਘੱਟ ਪੇਮੈਂਟ ਲਾਉਣੀ ਹੈ, ਜੋੜਾ ਹੀ ਖਰੀਦ ਲਿਓ, ਜੇ ਕੋਈ ਵੀਰ ਸਾਂਭ ਸਕਦਾ, ਜਗ੍ਹਾ ਹੈਗੀ ਹੈ। ਵੱਛੀਆਂ ਦਾ ਫਾਇਦਾ ਇਹ ਹੋ ਜਾਂਦਾ ਵੀ ਇਹਨਾਂ ਨੂੰ ਥੋੜੇ ਰੱਜਵੇਂ ਪੱਠੇ ਤੇ ਨਾਲ ਫੀਡ ਮਿਲਣ ਲੱਗ ਗਈ ਤਾਂ ਤੁਸੀਂ ਹਰ ਰੋਜ਼ ਇਹਨਾਂ ਦੇ ਸਰੀਰ 'ਚ ਚਮਕ ਦੇਖੋਗੇ, ਬਦਲਦੀਆਂ ਜਾਂਦੀਆਂ ਇਹ ਸਭ, ਲੂਈ ਝਾੜ ਜਾਂਦੀਆਂ, ਫਿਰ ਉਹੀ ਨਿਖਰੀਆਂ ਸੋਹਣੀਆਂ ਲੱਗਦੀਆਂ। ਬੰਦ ਬਈ। ਸੰਭੀਆਂ ਹੋਣ, ਪਾਊਡਰ ਪਾਇਆ ਹੋਵੇ, ਫੀਡ ਪਾਈ ਹੋਵੇ ਤਾਂ ਇਹਨਾਂ ਦੀ ਬਰੀਡ ਕੁਆਲਿਟੀ ਵੀ ਤੁਹਾਨੂੰ ਜ਼ਿਆਦਾ ਚੰਗੀ ਲੱਗੂਗੀ, ਤੇ ਜੇ ਲਿੱਸੀ ਹੈ ਤਾਂ ਬੇਸ਼ੱਕ ਉਹ ਚੰਗੀ ਨਸਲ ਦੀ ਹੈ, ਉਹ ਵੀ ਮਨ ਨੂੰ ਨਹੀਂ ਜੱਚਦੀ। ਸੋ ਇਹ ਵੀ ਵੱਛੀ ਦੇਖੋ ਲਾਸਟ ਉੱਤੇ, ਚਾਰ ਹੀ ਥਣ ਹੈ। ਠੀਕ ਹੈ ਬਾਈ। ਸੋ ਥਣਾਂ ਦੀ ਜੇ ਕੋਈ ਵੀਰ ਫੋਟੋ ਮੰਗਾਉਣੀ ਚਾਹੁੰਦਾ, ਕੱਲੀ ਕੱਲੀ ਵੱਛੀ ਜਿਹੜੀ ਦਾ ਤੁਸੀਂ ਸੌਦਾ ਕਰਦੇ ਹੋ, ਉਹਦੇ ਥਣਾਂ ਦੀ ਫੋਟੋ ਤੁਹਾਨੂੰ WhatsApp ਹੋ ਜਾਊਗੀ, ਤੁਸੀਂ ਮੰਗਾ ਸਕਦੇ ਹੋ ਬਾਈ ਤੋਂ। ਦੰਦ ਲਗਭਗ 95% ਵੱਛੀਆਂ ਦੇ ਤੁਹਾਨੂੰ ਵੀਡੀਓ 'ਚ ਦਿਖਾਤੇ ਆ, ਜਿਹੜੇ ਦਿਖਾਏ ਆ ਉਹ ਗਰੰਟੀ ਆ, ਸ਼ੋਰ ਆ, ਜਿੱਦਾਂ ਬੋਲੇ ਆ ਉਸੇ ਤਰ੍ਹਾਂ ਹੀ ਤੁਹਾਨੂੰ ਮਿਲਣਗੇ। ਤਿੰਨ ਵਹਿੜਾਂ ਇਸ ਸਾਈਡ ਤੇ ਦੋਸਤੋ, ਜਿਨ੍ਹਾਂ ਨੂੰ ਤੁਸੀਂ ਅਗਲੇ ਮਹੀਨੇ ਦੇ ਵਿੱਚ ਹੀ, ਨਵੇਂ ਸਾਲ ਦੇ ਵਿੱਚ ਹੀ ਇਹਨਾਂ ਨੂੰ ਗੱਭਣ ਕਰਵਾ ਸਕਦੇ ਹੋ। ਹਾਲਾਂਕਿ ਦੋਵਾਂ ਦੀ AI ਹੋਈ ਵੀ ਹੈ, ਜੇ ਗੱਭਣ ਨਿਕਲ ਆਉਣ ਤਾਂ ਬਹੁਤ ਵਧੀਆ ਗੱਲ ਹੈ। ਇਹ ਵੱਛੀ ਦੀ AI ਹੋ ਜੂ ਕਿਉਂਕਿ ਕੱਦ ਕਾਠ ਬਹੁਤ ਹੈ। ਕਿਸੇ ਵੀ ਵੱਛੀ ਨੂੰ ਅੰਦਰੂਨੀ ਤੌਰ ਤੇ ਜੇ ਤੁਸੀਂ ਚੈੱਕ ਪਾਸ ਕਰਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਬਾਹਰੀ ਤੌਰ ਤੇ ਜੇ ਕੋਈ ਟੈਸਟ ਕਰਾਉਣਾ ਚਾਹੁੰਦੇ ਹੋ, ਉਹ ਵੀ ਆਪਸ਼ਨ ਵਾਲਾ ਤੁਸੀਂ ਕਰਵਾ ਸਕਦੇ ਹੋ। ਸੋ ਧੰਨਵਾਦ। ਅੱਜ ਦੀ ਵੀਡੀਓ 'ਚ ਇਹ ਵਹਿੜਾਂ ਜਿਹੜੀਆਂ ਵਿਕਰੀ ਵਾਲੀਆਂ ਸੀ ਬਾਈ ਰੋਹਨ ਕੋਲ, ਪਿੱਥੋਂ ਪਿੰਡ ਦੀ ਇਹ ਤੁਹਾਨੂੰ ਵੀਡੀਓ ਦਿਖਾਈ ਹੈ। ਮਿਹਰਬਾਨੀ।